ਬੜਾ ਛੋਟਾ ਹੈ, ਰੱਬ ਦੇ ਪਿਆਰਿਆਂ ਦਾ ਗਿਆਨ ਬਹੁਤ ਵੱਡਾ ਹੈ। ਜਿਹੜਾ ਆਪਾਂ ਅੰਮ੍ਰਿਤਸਰ ਸਾਹਿਬ ਤੋਂ ਆਉਂਦੇ ਹਾਂ, ਜਿਹੜਾ ਬਾਈਪਾਸ ਤੇ ਪੜਾਅ ਹੈ ਨਾ, ਉੱਥੇ ਨਿਸ਼ਾਨ ਸਾਹਿਬ ਦੇ ਵਿੱਚ ਇੱਕ ਉਹਨਾਂ ਨੇ ਬਾਬੇ ਹਨੂਮਾਨ ਦੀ ਫੋਟੋ ਲਾਈ ਹੈ। ਮੈਂ ਟਕਸਾਲੀ ਹਾਂ, ਮੇਰੀ ਵਿਚਾਰਧਾਰਾ ਥੋੜ੍ਹੀ ਜਿਹੀ ਕੱਟੜ ਹੈ, ਤੇ ਮੈਂ ਉਹਨਾਂ ਨੂੰ ਆਖਿਆ ਵੀ ਬਾਬਾ ਜੀ ਬੇਨਤੀ ਕਰਾਂ। ਕਹਿੰਦੇ ਗਿਆਨੀ ਜੀ ਹੁਕਮ ਕਰਿਆ ਕਰੋ, ਆਪਣਾ ਤਾਂ ਪਿਆਰ ਜੋ ਕਹੋਗੇ ਸਿਰ ਮੱਥੇ ਤੇ। ਮੈਂ ਕਿਹਾ ਬਾਬਾ ਜੀ ਥੋੜ੍ਹਾ ਜਿਹਾ ਵੇਖਿਆ ਕਰੋ। ਕਹਿੰਦੇ ਜੀ ਕੀ? ਮੈਂ ਕਿਹਾ ਜੀ ਹਨੂਮਾਨ ਮਹਾਂਪੁਰਸ਼ਾਂ ਦੀ ਮੂਰਤੀ ਮੰਦਿਰ 'ਚ ਹੁੰਦੀ ਹੈ, ਤੁਸੀਂ ਨਿਸ਼ਾਨ ਸਾਹਿਬ ਨਾਲ ਟੰਗ ਦਿੱਤਾ। ਤੇ ਮੈਨੂੰ ਕਹਿਣ ਲੱਗੇ ਗਿਆਨੀ ਜੀ ਮੈਂ ਵੀ ਭਲਵਾਨ ਆ, ਉਹ ਵੀ ਭਲਵਾਨ ਆ, ਤੇ ਮੈਂ ਆਪਣਾ ਭਾਈਚਾਰਕਾ ਫੋਟੋ ਲਾਈ ਤੇ ਜੇ ਕਹੋ ਤੇ ਲਾਹ ਦਿਆਂ, ਇਹ ਮੇਰੀ ਹੱਡ ਬੀਤੀ ਜੇ, ਮੈਂ ਕਿਸੇ ਦੇ ਕਹਿਣ ਤੇ ਨਹੀਂ, ਹੱਡ ਬੀਤੀ ਜੇ। ਕਹਿੰਦੇ ਗਿਆਨੀ ਜੀ ਮੈਂ ਵੀ ਭਲਵਾਨ ਆ, ਉਹ ਵੀ ਭਲਵਾਨ ਹੈ, ਮੈਨੂੰ ਚੰਗਾ ਲੱਗਾ ਤੇ ਮੈਂ ਆਪਣਾ ਭਾਈਚਾਰਾ ਕਰਕੇ ਤੇ ਉਹਨਾਂ ਦੀ ਫੋਟੋ ਲਾ ਦਿੱਤੀ, ਜੇ ਕਹੋ ਤੇ ਲਾਹ ਦਿਆਂ। ਮੈਂ ਕਿਹਾ ਬਾਬਾ ਜੀ ਮੇਰਾ ਗਿਆਨ ਫੇਲ ਹੋ ਗਿਆ, ਮੇਰੇ ਕੋਲ ਕੋਈ ਜਵਾਬ ਨਹੀਂ। ਇਹ ਜੇ ਗੁਰਮੁਖੋ ਉਹਨਾਂ ਮਹਾਂਪੁਰਸ਼ਾਂ ਦੀ ਜੀਵਨੀ ਦੇ ਵਿੱਚੋਂ ਕੁਝ ਮੈਂ ਤੁਹਾਨੂੰ ਸੂਖਮ ਵਿਚਾਰਾਂ ਦਿੱਤੀਆਂ ਨੇ, ਤੇ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਬੇਪਰਵਾਹ ਸਦਾ ਰਾਂ ਕਰਕੇ ਮੈਂ ਕੱਕਣੀ ਕਥਾ ਕਰਨ ਜਾਣਾ ਛੇਵੇਂ ਪਾਤਸ਼ਾਹ ਮਹਾਰਾਜ ਦੇ ਉੱਥੇ ਪਰਬ ਦੇ ਉੱਪਰ, ਤੇ ਜਦੋਂ ਉਹਨਾਂ ਮੈਨੂੰ ਤੋਰਨਾ ਨਾ, ਵਿੱਚੇ ਦਸਾਂ ਦੇ ਵਿੱਚੇ 50 ਦੇ ਜਿੰਨੇ ਵੀ ਹੋਣੇ ਉਹਨਾਂ ਇਕੱਠੇ ਪਾ ਕੇ ਆਖਣਾ ਵੀ ਗਿਆਨੀ ਜੀ ਅਸੀਂ ਗਿਣਤੀ ਛਿਣਤੀ ਨਹੀਂ ਕਰਦੇ, ਜਾਂ ਘਰ ਜਾ ਗਿਣ ਲਿਆ ਜੀ। ਆਪਾਂ ਤਾਂ ਗਿਣ ਗਿਣ ਕੇ ਦੇਣੇ ਵੀ ਕਿਤੇ ਵੱਧ ਨਾ ਚਲੇ ਜਾਣ, ਕਿਤੇ ਘੱਟ ਨਾ ਚਲੇ ਜਾਣ। ਉਹਨਾਂ ਲਿਫਾਫਾ ਭਰ ਕੇ ਆਖਣਾ ਵੀ ਗਿਆਨੀ ਜੀ ਮੈਂ ਪਾ ਦਿੱਤੇ ਜੇ, ਤੁਸੀਂ ਜਾਣੋ ਤੇ ਇਹਨਾਂ ਦਾ ਕੰਮ ਜਾਣੇ, ਹੁਣ ਮੈਨੂੰ ਮੇਲਾ ਵੇਖ ਲੈਣ ਦਿਓ। ਇਹ ਸੀ ਉਹਨਾਂ ਦਾ ਜੀਵਨ।